ਸਾਰੇ ਭਰਾ ਆਪਣਾ ਮਾਨ ਸਨਮਾਨ ਲੈ ਕੇ ਜ਼ਰੂਰ ਜਾਓ। ਉਧਰਲੇ ਪਾਸੇ ਕਿਤੇ ਇਕਬਾਲ ਸਰਾਂ ਆਸਟ੍ਰੇਲੀਆ ਵਾਲਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਕਿਤੇ ਪੁੱਜਿਆ ਆਇਆ।
ਬਾਈ ਜੀ ਸਾਊਂਡ ਵਾਲਾ।
ਸਾਹਿਬ, ਉਹਨਾਂ ਦਾ ਧੰਨਵਾਦ ਹੈ। ਬਾਈ ਮੇਰੀ ਬੇਨਤੀ ਹੈ, ਸਾਊਂਡ ਵਾਲਾ ਵੀਰ ਸਾਡਾ ਵਿਸ਼ੇਸ਼ ਤੌਰ ਤੇ ਆ ਜਾਵੇ ਜਲਦੀ ਦੇ ਨਾਲ। ਦੂਜਾ ਮਾਈਕ ਵੀਰੇ ਕੱਟ ਮਾਰੀ ਜਾਂਦਾ, ਜਲਦੀ ਨਾਲ ਤਾੜੀ ਮਾਰਦੇ ਮੁੰਡਾ ਦੰਦਾਂ ਨਾਲ ਕਿਤੇ। ਸਾਹਿਬ ਏਕਮ ਸਰਾਂ, ਗੁਰਸੇਵਕ ਸਿੰਘ ਜੀ ਸਰਪੰਚ ਸਾਹਿਬ, ਹੈਪੀ ਸਕੂਲ ਤੇ ਨਾਮ ਉਹਦੇ ਕਿਤੇ ਸਨਮਾਨ ਅਜੇ ਰਹਿੰਦੇ ਆ। ਸ਼ੁਭਕਰਨ ਸਿੰਘ ਜੀ ਅਮਰੀਕਾ, ਇਹ ਭਰਾ ਜੀ ਜਾਨ ਨਾ ਇਹ ਆਪਣੇ ਸਨਮਾਨ ਜਿਹੜੇ ਜ਼ਰੂਰ ਪ੍ਰਾਪਤ ਕਰ
ਲੈ ਬੱਬੂ ਉਧਰਲੇ ਪਾਸੇ ਕਿਉਂਕਿ ਸ਼ਾਮਾਂ ਢਲ ਗਈ, ਆਪਾਂ ਥੋੜਾ ਜਿਹਾ ਹੁਣ ਕਹਿੰਦੇ ਮੈਚ ਬਾਲ ਜੋੜੀ ਵਾਈਡ ਹੋ ਗਈ ਆ। ਖੇਡ ਮੈਦਾਨ ਦੇ ਮੇਰੇ ਮਿੱਤਰੋ, ਮੁੰਡਾ ਲਵੀ ਕਹਿੰਦੇ ਬਾਲਾਂ ਕਰਦਾ ਹੋਇਆ। ਇਹਦਾ ਕਹਿੰਦੇ ਮੱਤਾ ਪਿੰਡਾ ਮੁੰਡੇ ਦਾ, ਜਿਹੜੇ ਫਰੀਦਕੋਟ ਦੀਆਂ ਟੀਮਾਂ, ਜਿਹੜੇ ਫਰੀਦਕੋਟ ਦਾ ਟੂਰਨਾਮੈਂਟ ਖੇਡਿਆ ਜਾ ਰਿਹਾ ਤੇ ਕਹਿੰਦੇ ਬੜੀ ਵੱਡੀ ਰੌਣਕ ਅੱਜ ਦੇ ਮੇਲੇ ਦੀ ਆ। ਸਾਰੇ ਸਹਿਯੋਗੀ ਸੱਜਣਾ ਦਾ ਮੈਂ ਤਹਿ ਦਿਲੋਂ ਕਹਿੰਦੇ ਧੰਨਵਾਦ ਕਰਾਂਗਾ। ਲਾ ਉਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਦਾ ਬਾਲ ਪਾਉਣ ਦੇ ਲਈ ਕਹਿੰਦੇ ਲਵੀ ਵਧਿਆ ਹੋਇਆ, ਇਧਰ ਮੱਤੇ ਵਾਲਾ ਨੇ
ਔਰ ਇੱਕ ਕਹਿੰਦੇ ਕੋਸ਼ਿਸ਼ ਵੱਡੀ ਕੀਤੀ ਹੈ। ਇਧਰਲੇ ਪਾਸੇ ਕਹਿੰਦੇ ਬਾਲਾਂ ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਬਰ ਤਿਆਰ ਹੈ। ਗੁਰਪ੍ਰੀਤ ਸਿੰਘ ਦੀ ਪ੍ਰੈਸ ਰਿਪੋਰਟਰ ਜਿਹੜੇ ਵਿਸ਼ੇਸ਼ ਤੌਰ ਤੇ ਕਹਿੰਦੇ ਪਹੁੰਚੇ ਹੋਏ। ਪੁੱਤਰ ਹੈ ਜਿਹੜਾ ਕਹਿੰਦੇ ਬਾਲਾਂ ਪਾਉਣ ਲਈ ਤਿਆਰ ਬਰ ਤਿਆਰ ਹੈ। ਇਹ ਵੀ ਪੱਕੇ ਵਾਲਿਆ ਆਹ ਮੁੰਡਾ ਜਿੱਤ ਦੇ ਹਾਰ ਜੇ ਚੀੜ ਦੀ ਕਹਿੰਦੇ ਕੰਧ ਅੜ ਕੇ ਖੜਾ ਆਇਆ ਹੈ। ਇਹ ਸੁੱਖੀ ਆ ਮੱਤੇ ਦੀ ਧਰਤੀ ਦਾ।
ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਇਹ ਤੂਫਾਨਾਂ ਵਰਗੇ ਖਿਡਾਰੀ ਆ। ਚੜ੍ਹਾਈ ਕਹਿੰਦੇ ਲਵੀ ਦੀ ਵੀ ਬਹੁਤ ਆ ਤੇ ਮੱਤੇ ਵਾਲਾ ਵੀ ਕਹਿੰਦੇ ਆਹ ਪੁਰਾਣਾ ਤੇ ਤਜਰਬੇਦਾਰ ਖਿਡਾਰੀ ਆ ਜਿਹੜਾ ਉਧਰਲੇ ਪਾਸੇ ਕਹਿੰਦੇ ਕੋਸ਼ਿਸ਼ ਕਰਦਾ ਹੋਇਆ। ਸ਼ਾਮਾਂ ਢਲਦੀਆਂ ਜਾ ਰਹੀਆਂ ਨੇ।
ਮੁੰਨਾ ਤੇ ਆ ਕਹਿੰਦੇ ਮੱਤੇ ਵਾਲਾ ਉਹ ਟੱਕਰ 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 ਸਿਰੇ ਦੀ ਸਿਰੇ ਸਾਹਮਣੇ। ਬਾਈ ਯਾਰ ਲਵੀ ਦੇ ਨਾਂ ਦੇ ਤਾੜੀ ਤੁੜੀ ਦੇ ਮਾਰ ਦੋ।
ਟੱਕਰ ਟਿਕਾਣੇ ਦੀ ਆ, ਟੱਕਰ ਟਿਕਾਣੇ ਦੀ ਆ, ਇਹ ਟੱਕਰ ਟਿਕਾਣੇ ਦੀ ਆ। ਉਹ ਬੱਲੇ ਬੱਲੇ ਹੋ ਗਈ ਆ। ਆ ਮੈਚ ਨੇ ਕਹਿੰਦੇ ਲੋਕਾਂ ਦਾ ਧਿਆਨ ਜਿਹੜਾ ਆਪਣੇ ਵੱਲੀ ਖਿੱਚ ਲਿਆ ਹੁਣ। ਲਾਓ ਸਾਊਂਡ ਦੇ ਪਾਸੇ।
ਦੀਪ ਸਿੰਘ ਕੇਲਾ ਮੱਤੇ ਦੀ ਧਰਤੀ ਨਾਲ ਉਹ ਟੱਕਰ ਟਿਕਾਣੇ ਦੀ
ਬੱਲੇ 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 ਪਾਸੇ ਰਤਨ ਰਤਨ ਰਤਨ।
ਓ ਬੱਲੇ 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 ਬੱਲੇ, ਪੱਕੇ ਵਾਲਾ ਪੱਕੇ ਵਾਲਾ ਕਿਆ ਪੰਛੀ ਕਹਿੰਦੇ ਆਪਣੇ ਘਰਾਂ ਨੂੰ ਮੁੜਦੇ ਜਾ ਰਹੇ ਹੈ, ਪਰ ਮੁਕਾਬਲੇ ਦੇ ਪਾਸੇ ਕਿਹੜੇ ਕਿਹੜੇ ਸਿਰੇ ਦੇ ਖੇਡੇ ਜਾ ਰਹੇ ਹੈ, ਕਿਹੜੇ ਇਕਤਾਲੀ ਹਜ਼ਾਰ ਜਿੱਤਣਾ।
ਲਾਓ ਉਧਰਲੇ ਪਾਸੇ ਕਹਿੰਦੇ ਜਿਹੜੀ ਪੈਂਦੀ ਬਾਲ ਮੈਦਾਨ ਦੇ ਜਾ ਮੱਤੇ ਵਾਲਾ ਕਹਿੰਦੇ ਟਰਾਈ ਕਰਦਾ। ਇਹ ਗੱਲ ਕਹਿੰਦੇ ਸਮੇਂ ਦੀ ਆ। ਇਧਰ ਮੱਤੇ ਵਾਲਾ ਮੱਤੇ ਵਾਲਾ ਮੱਤੇ ਵਾਲਾ ਆਹ ਟਰਾਈ ਕਰਦਾ ਮੇਰੇ ਵੀਰੋ ਖੇਡ ਗਰਾਊਂਡ ਦੇ ਜਾ। ਉਹਨੂੰ ਪਤਾ ਵੀ ਆਹ ਫਿਰ ਕਹਿੰਦੇ
ਤਿਆਰ ਬਰਤਾਰਾ ਹੈ। ਆਹ ਬਾਲ ਤੇ ਕੁਦਣਾ ਕੁਦ ਕੁਦਣਾ ਕੁਦ ਥੋੜਾ ਜ਼ਰੂਰ ਹੈ, ਪਰ ਪੈਂਦੀ ਹੋਈ ਪਾਸੇ ਜਲਦੀ ਕਰਨਾ ਪੈਣਾ ਹੈ। ਪੈਂਦੀ ਹੋਈ ਬਾਲ
ਧਿਆਨ ਦੇ ਗੱਲਾਂ ਕਹਿੰਦੇ ਵੱਡੀਆਂ ਨੇ। ਇਧਰ ਖੇਡ ਮੈਦਾਨ ਦੇ ਜਾ ਆਓ ਸਾਹਮਣੇ ਕਹਿੰਦੇ ਟਰਾਈ ਕਦੇ ਕੀਤੀ ਆ।
ਲਓ ਸਾਹਮਣੇ ਕਦੇ ਬਾਲਾਂ ਪਾਉਣ ਲਈ ਨਵੀਂ ਪੱਕੇ ਵਾਲਾ ਪੱਕੇ ਵਾਲਾ।
ਆਓ ਸਾਹਮਣੇ ਦੇ ਪਾਸੇ ਕਮਾਲ ਹੁੰਦੀ ਖੇਡ ਗਰਾਊਂਡ ਦੇ ਵਿੱਚ। ਐ ਹੌਲੀ ਕਰਕੇ ਮੰਜ਼ਲਾਂ ਸਾਰ ਹੁੰਦੀਆਂ ਨੇ, ਹੌਲੀ ਹੌਲੀ ਕਰਕੇ ਮੁੱਲ ਮਿਹਨਤਾਂ ਦੇ ਪੈਂਦੇ ਆ। ਆ ਕਹਿੰਦੇ ਨੌਜਵਾਨ ਖਿਡਾਰੀ ਮੇਰੇ ਵੀਰੋ ਵਿੱਕੀ ਆ ਜਿਹਦਾ ਮੱਤਾ ਜਾ ਪਿਆ। ਖਿਡਾਰੀ ਕਹਿੰਦੇ ਬਾਲਾਂ ਪਾਉਣ ਦੇ ਲਈ ਵਧਿਆ ਹੋਇਆ ਵਿਸ਼ਾਲ ਦੇ ਕਹਿੰਦੇ ਇਧਰ ਬਿੱਲੀ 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 ਬਿੱਲੀ।
ਆਓ ਸਾਹਮਣੇ ਖੇਡ ਮੈਦਾਨ ਦੇ ਮੇਰੇ ਵੀਰੋ, ਆਓ ਕਹਿੰਦੇ ਟਰਾਈ ਕਹਿੰਦੇ ਕਿ ਜ਼ੀਰੋ ਸੱਤ ਫੈਟ ਦਾ ਮਾੜੇ ਮੇਦੇ ਦੁੱਧ ਨਹੀਂ ਪਚਾਉਂਦੇ ਬੱਲੇ। ਸ਼ਾਮ ਦੇ ਵਿੱਕੀ ਟੱਕਰ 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 ਵਾਲਿਆ ਮੁੰਡੇ ਨੇ ਬੰਦ ਓਵਰ ਪਾਉਣ ਵਾਲੀ ਗੱਲ ਕਰਦੀ ਆ। ਇਧਰ ਮੁੰਡੇ ਨੇ ਇਧਰ ਕਹਿੰਦੇ ਫੇਰ ਇਹ ਬਿੱਲੀ ਬਿੱਲੀ
ਮੈਚ ਜਿੱਤ ਉਹ ਜਿੱਤ ਗਈ ਪੱਕਾ।
ਤੇ ਸੈਕਿੰਡ ਰਹੀ ਟੀਮ ਜਿਹੜੀ ਕਹਿੰਦੇ ਮੰਦੇ ਦੀ ਇੱਕ ਤਾੜੀ ਮਾਰੋ ਜਦੋਂ ਮੈਚ ਚੰਗਾ ਲੱਗਿਆ।
ਓ ਬਾਈ, ਕਿਵੇਂ ਲੱਗਾ ਕੰਮ? ਰੋਲਾ ਰੋਲਾ ਦੇ ਪਾ ਲੋ।
ਆਓ ਸਾਹਮਣੇ ਅੱਜ ਪਤਾ ਲੱਗਿਆ, ਅੱਜ ਪਤਾ ਲੱਗਿਆ ਲੋਕਾਂ ਨੂੰ ਵੀ ਮੈਚ ਇਦਾਂ ਦੇ ਹੁੰਦੇ ਆ। ਲਾਉ ਪਾਸੇ ਬਹੁਤ ਵੱਡਾ ਧੰਨਵਾਦ ਕਰਾਂਗੇ ਵੀਰ ਸਾਡੇ ਵੱਡੇ ਮਾਨ ਭੇਜੇ ਆ ਸਾਡੇ ਭਰਾਵਾਂ ਨੇ, ਮੈਂ ਤਹਿ ਦਿਲੋਂ ਕਹਿੰਦੇ ਧੰਨਵਾਦ ਕਰਾਂਗਾ। ਅਮਰ ਕੈਨੇਡਾ ਵੀਰ ਸਾਡਾ, ਉਧਰਲੇ ਪਾਸੇ ਕਹਿੰਦੇ ਅਰਵਣ ਸਾਊਦੀ ਅਰਬਾ, ਉਧਰਲੇ ਪਾਸੇ ਕਹਿੰਦੇ ਬਹੁਤ ਵੱਡਾ ਕਹਿੰਦੇ ਧੰਨਵਾਦ ਕਰਾਂਗੇ। ਨੌਵੇਂ ਦਾ ਦਸਵੇਂ ਮਹੀਨੇ ਦੇ ਵਿੱਚ ਇਹ ਸਾਰਾ ਪਿੰਡ ਰਲ ਕੇ ਕਹਿੰਦੇ ਮੇਰੇ ਵੱਲ ਤਿੰਨ ਰੋਜ਼ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਾਵਾਂਗੇ।
ਓ ਬਾਈ, ਇੱਧਰ ਆ ਜਾਓ, ਇੱਧਰ ਆ ਜਾਓ, ਹਨੇਰਾ ਆਈ ਜਾਂਦਾ, ਆ ਜਾਓ, ਆ ਜਾਓ।
ਆਪ ਸਭ ਨੂੰ ਬੇਨਤੀ ਆ, ਸਾਥ ਦਿਓ, ਸਾਥ ਦਿਓ, ਸਾਥ ਦਿਓ ਜ਼ਰੂਰ।
ਰਾਣੇ ਭਾਈ ਕੇ ਕਹਿੰਦੇ ਮੇਲਾ ਸਿਰਾ ਹੋ ਗਿਆ ਹੈ।
ਬਾਈ ਵਾਲੇ ਬਾਈ ਕਮੇਟੀ ਵਾਲੇ ਮੁੰਡੇ ਆ ਜਾਓ, ਕਿਰਪਾ ਕਰਕੇ ਬੇਨਤੀ ਹੈ। ਬਾਈ ਮੰਨੂ ਮੈਂਬਰ ਕਿੱਥੇ ਆ? ਬਾਈ ਕਮੇਟੀ ਵਾਲੇ ਮੁੰਡੇ ਆ ਜਾਓ, ਕਿਰਪਾ ਕਰਕੇ ਬੇਨਤੀ ਹੈ ਸਾਡੀ ਯਾਰ। ਲੈ ਵੀ ਕਿੱਥੇ ਆ ਵੀਰ ਸਾਡੇ ਸ਼ਰਮੇ ਵਰਗੇ ਮਾਨੇ ਪਟਵਾਰੀ,
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮੇਰੀ ਬੇਨਤੀ ਆ ਬਾਈ, ਆ ਜਾਓ, ਇੱਧਰ ਆ ਜਾਓ ਭਰਾ ਬਣ ਕੇ, ਆ ਜਾਓ, ਆ ਜਾਓ, ਹਨੇਰਾ ਹੋਈ ਜਾਂਦਾ।
ਆ ਜਾਓ ਵੀਰ ਬਣ ਕੇ ਜਲਦੀ ਦੇ ਨਾਲ ਯਾਰ ਆਪਾਂ ਨਾ ਟੀਮਾਂ ਨੂੰ ਪ੍ਰਾਈਜ਼ ਦੇ ਦਈਏ ਪਹਿਲਾਂ।
ਇੱਕੀ ਹਜ਼ਾਰ ਪਲੱਸ ਕੱਪ ਦੇ ਨਾਲ ਕੀਤਾ ਜਾ ਰਿਹਾ, ਤਾੜੀ ਮਾਰ ਲਓ। ਮੰਗਾ ਮੈਂਬਰ ਆਪਣਾ ਸਨਮਾਨ ਲਵੇ ਜੀ, ਮੰਗਾ ਮੈਂਬਰ ਆਪਣਾ ਸਨਮਾਨ ਲੈਣ ਲੈ ਲਿਆ ਜੀ, ਬਹੁਤ ਵੱਡਾ ਧੰਨਵਾਦ ਹੈ। ਹਾਂਜੀ, ਸਰਪੰਚ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਪਲ ਗਈ ਗੱਲ ਹੀ ਹੈ ਜੀ।
ਹਾਂਜੀ, ਕੀ ਨਾਮ ਹੈ?
ਗੁਰਪ੍ਰੀਤ ਸਿੰਘ ਵੀਰੇ।
ਅਹ ਜਿਸ ਤਰ੍ਹਾਂ ਅੱਜ ਟੂਰਨਾਮੈਂਟ ਫਾਈਨਲ ਸੀ ਤੇ ਉਹਦੇ ਵਿੱਚ ਪੱਕੇ ਟੀਮ, ਪੱਕੇ ਪਿੰਡ ਦੀ ਜਿਹੜੀ ਟੀਮ ਸੀ, ਉਹਨੇ ਜਿੱਤ ਪ੍ਰਾਪਤ ਕੀਤੀ ਹੈ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਸੇਜ ਇਹੀ ਹੈ ਵੀਰੇ, ਸਾਰੇ ਵਧੀਆ ਨਰੋਲ ਟੂਰਨਾਮੈਂਟ ਕਰਾਇਆ ਕਰੋ, ਸਾਰਿਆਂ ਨੂੰ ਮੌਕਾ ਮਿਲਦਾ ਹਨਾ, ਨਵੇਂ ਪਲੇਅਰ ਵੀ ਉੱਠਦੇ ਆ। ਤੇ ਬਾਕੀ ਸਾਰੇ ਸਾਡੇ ਪਿ- ਸਾਰੇ ਪਿੰਡ ਦਾ ਹੀ ਧੰਨਵਾਦ ਆ ਜਿਹਨੇ ਸਾਡਾ ਇੰਨਾ ਸਾਥ ਦਿੱਤਾ। ਤੇ ਅਸੀਂ ਤਾਂ ਇਸੇ ਕਰਕੇ ਨੇ ਵੀ ਅਹ ਮਤਲਬ ਸੇਮ ਹੀ ਐਵੇਂ ਚੱਲੀ ਜਾਣ ਟੂਰਨਾਮੈਂਟ। ਤੇ ਬਾਕੀ ਜੇ ਸਾਥੋਂ ਕਿਸੇ ਤੋਂ ਗਲਤੀ ਹੋਈ, ਅਸੀਂ ਗਲਤੀ ਮੰਨਦੇ ਆ। ਤੇ ਬਾਕੀ ਸਾਰੇ ਪਿੰਡ ਸਹਿਯੋਗ ਇਸੇ ਤਰ੍ਹਾਂ ਦੇਣ ਵੀ ਵੱਡੇ ਟੂਰਨਾਮੈਂਟ ਹੋਣੇ ਇਦੋਂ ਵੀ ਹਨਾ ਨਰੋਲ 'ਚ।
ਅਹ ਪਿੰਡ ਦੀ ਗੱਲ ਕੀਤੀ ਹੈ, ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਆ, ਬਹੁਤ ਸਾਥ ਦਿੱਤਾ, ਜਿੰਨੀ ਉਮੀਦ ਵੀ ਹੈ ਨਹੀਂ ਉਦੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਨੂੰ ਸਾਰੇ ਨੇ। ਇੱਕ ਹਫ਼ਤਾ ਟੂਰਨਾਮੈਂਟ ਚੱਲਿਆ, ਸਾਰਿਆਂ ਨੇ ਵਧੀਆ ਮਾਣ ਸਨਮਾਨ ਮਿਲਿਆ। ਤੇ ਬਾਕੀ ਅਸੀਂ ਇਸੇ ਹੀ ਚਾਹੁੰਦੇ ਹਾਂ ਮਤਲਬ ਸਾਰਿਆਂ ਨੂੰ ਇਹ ਵੀ ਮ- ਅੱਗੇ ਟੂਰਨਾਮੈਂਟ ਚੱਲਣ।
ਜਾਂ ਨਵੀਂ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਵੀਰੇ, ਨਸ਼ੇ ਤੋਂ ਦੂਰ ਰਹਿਣ, ਖੇਡਾਂ 'ਚ ਲੱਗਣ ਹਨਾ। ਤੇ ਖੇਡਾਂ 'ਚ ਲੱਗਣਗੇ ਤਾਂ ਜਵਾਕ ਫੇਰ ਹੀ ਨਸ਼ੇ ਤੋਂ ਦੂਰ ਰਹਿਣਗੇ।
ਤੁਸੀਂ ਕਿੰਨੀ ਦੇਰ ਤੋਂ ਜਿਹੜਾ ਕ੍ਰਿਕਟ ਦੇ ਵਿੱਚ ਅਹ, ਖੇਡ ਰਹੇ ਹੋ?
ਮੈਨੂੰ ਹੋ ਗਏ ਵੀਰੇ ਦਸ ਪੰਦਰਾਂ ਸਾਲ ਹੋ ਗਏ ਆ ਲਗਭਗ।